ਤੇਜ਼ ਜ਼ਿੰਦਗੀ ਦੇ ਵਿੱਚ ਜਿੱਥੇ ਤੁਹਾਡੇ ਕੋਲ ਆਪਣਿਆਂ ਦੇ ਲਈ ਸਮੇਂ ਨਹੀਂ ਹੈਗਾ, ਤੁਸੀਂ ਕੁੱਤਿਆਂ ਦੀ ਮਦਦ ਦੇ ਲਈ ਪੋਸਟਰ ਲੈ ਕੇ ਸੜਕਾਂ ਤੇ ਉਤਰੇ ਹੋ।
ਜੇ ਆਪਾਂ ਇਨਸਾਨ ਜੇ ਕੁੱਤੇ ਦੀ ਕਿਸੇ ਦੀ ਮਦਦ ਨਹੀਂ ਕਰਦੇ, ਫਿਰ ਸਾਡੇ ਇਨਸਾਨ ਹੋਣ ਦਾ ਕੋਈ ਫਾਇਦਾ ਨਹੀਂ ਹੈ। ਸਾਰੀ ਗਲਤੀ ਮੈਂ ਇਸ 'ਚ ਐਮਸੀ ਵਾਲਿਆਂ ਦੀ ਕੱਢਦਾ। ਨਾ ਉਹਨਾਂ ਨੇ ਬਰਥ ਕੰਟਰੋਲ ਤੇ ਧਿਆਨ ਦਿੱਤਾ, ਨਾ ਵੈਕਸੀਨੇਸ਼ਨ ਤੇ ਧਿਆਨ ਦਿੱਤਾ, ਨਾ ਉਹਨਾਂ ਸਟਰਲਾਈਜੇਸ਼ਨ ਤੇ ਧਿਆਨ ਦਿੱਤਾ। ਸ਼ੈਲਟਰ ਹੋਮਿੰਗ ਉਹਨਾਂ ਕੋਲ ਹੈ ਕਿੱਥੇ? ਜੇ ਸੁਪਰੀਮ ਕੋਰਟ ਤੋਂ ਜੱਜਸ ਨੂੰ ਮੈਂ ਗੱਲ ਕਰਾਂ, ਮੈਂ ਵੀ ਐਡਵੋਕੇਟ ਹਾਂ, ਤੇ ਮੈਂ ਉਹਨਾਂ ਨੂੰ ਇੱਕ ਗੱਲ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਇਨਫਰਾਸਟ੍ਰਕਚਰ ਹੈ ਕਿੱਥੇ?
ਗਵਰਨਮੈਂਟ ਗੱਲ ਕਰ ਰਹੀ ਹੈ ਸ਼ੈਲਟਰਸ ਦੀ ਕਿ ਸ਼ੈਲਟਰਸ 'ਚ ਪਾ ਦਾਂਗੇ।
150 ਕਰੋੜ ਆਬਾਦੀ ਵਾਲੇ ਦੇਸ਼ ਦੇ ਵਿੱਚ ਤੁਸੀਂ ਕੁੱਤਿਆਂ ਦੇ ਹੱਕਾਂ ਦੇ ਲਈ ਲੜ ਰਹੇ ਹੋ।
ਕਿਉਂਕਿ ਉਹ ਬੇਜ਼ੁਬਾਨ ਨੇ, ਆਪਣੇ ਲਈ ਨਹੀਂ ਲੜ ਸਕਦੇ ਨੇ, ਤੇ ਅਸੀਂ ਲੜਾਂਗੇ ਨਾ ਫਿਰ। ਬੇਜ਼ੁਬਾਨਾਂ ਲਈ ਤਾਂ ਅਸੀਂ ਲੜਾਂਗੇ।
Daily Post Punjabi ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ ਮੋਹਾਲੀ ਦੇ ਵਿੱਚ ਮੌਜੂਦ ਹਾਂ। ਮਾਣਯੋਗ ਸੁਪਰੀਮ ਕੋਰਟ ਵੱਲੋਂ ਡੌਗਸ ਨੂੰ ਲੈ ਕੇ ਇੱਕ ਜੱਜਮੈਂਟ ਆਈ ਆ। ਉਸ ਤੋਂ ਬਾਅਦ ਜੇ ਜ਼ਿਕਰ ਕਰਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਡੌਗਸ ਤੇ ਜਿਹੜਾ ਉਹ ਐਕਸ਼ਨ ਲਿਆ ਜਾਂਦਾ ਹੈ। ਕੁੱਤਿਆਂ ਨੂੰ ਜਿਹੜਾ ਸ਼ੈਲਟਰ ਦੇ ਵਿੱਚ ਭੇਜਣ ਦੀ ਜਿਹੜੀ ਤਿਆਰੀ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਇਹ ਦਿੱਲੀ ਦੇ ਵਿੱਚ ਫੈਸਲਾ ਆਇਆ, ਪਰ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਇਨਸਾਨ ਦੇ ਲਈ ਇਨਸਾਨ ਕੋਲ ਸਮੇਂ ਨਹੀਂ ਹੈਗਾ, ਤਾਂ ਇਹ ਕੁਝ ਨੌਜਵਾਨ ਲੜਕੇ ਲੜਕੀਆਂ ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ ਤੇ ਉਤਰੇ ਨੇ। ਗੱਲਬਾਤ ਕਰ ਲੈਂਦੇ ਆ। ਭਾਜੀ, ਤੇਜ਼ ਜ਼ਿੰਦਗੀ ਦੇ ਵਿੱਚ ਜਿੱਥੇ ਤੁਹਾਡੇ ਕੋਲ ਆਪਣਿਆਂ ਦੇ ਲਈ ਸਮੇਂ ਨਹੀਂ ਹੈਗਾ, ਤੁਸੀਂ ਕੁੱਤਿਆਂ ਦੀ ਮਦਦ ਦੇ ਲਈ ਪੋਸਟਰ ਲੈ ਕੇ ਸੜਕਾਂ ਤੇ ਉਤਰੇ ਹੋ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਇਨਸਾਨ ਆ, ਤੇ ਇਨਸਾਨ ਦੇ ਜਾਗਰੂਕਤਾ ਹੋਣ ਦੇ ਇਲਾਵਾ ਸਾਨੂੰ ਸਾਡੀ ਹਿੰਦੁਸਤਾਨ ਸਾਡਾ ਇਕੱਲਾ ਨਹੀਂ ਹੈ, ਸਾਡਾ ਦੇਸ਼ ਵੀ ਹੈ, ਪੂਰਾ ਵਰਲਡ ਵੀ ਸਾਡਾ ਹੈ, ਤੇ ਸਾਡੀ ਇਨਸਾਨੀਅਤ ਵੀ ਸਾਡੀ ਅੰਦਰ ਹੀ ਹੈ। ਤੇ ਸਭ ਤੋਂ ਪਹਿਲਾਂ ਕਿ ਮੈਂ ਸੋਚਿਆ ਜਾਏਗਾ ਜੇ ਕੁੱਤੇ ਲਈ ਜੇ ਆਪਾਂ ਟਾਈਮ, ਜੇ ਸਾਡੇ ਦਰਦ ਹੁੰਦੀ ਨਾ, ਇਨਸਾਨ ਵੀ ਚੀਕਾਂ ਮਾਰਦਾ ਹੈ। ਤੇ ਅਗਰ ਜੇ ਆਪਾਂ ਇਨਸਾਨ ਜੇ ਕੁੱਤੇ ਦੀ ਕਿਸੇ ਦੀ ਮਦਦ ਨਹੀਂ ਕਰਦੇ, ਫਿਰ ਸਾਡੇ ਇਨਸਾਨ ਹੋਣ ਦਾ ਕੋਈ ਫਾਇਦਾ ਨਹੀਂ ਹੈ। ਐਜ਼ ਅ ਆਨਰੇਬਲ ਜੱਜ ਸਾਹਿਬ ਨੇ ਜਾਂ ਸੁਪਰੀਮ ਕੋਰਟ ਨੇ ਲਾਅ ਕੱਢਿਆ ਕਿ ਆਪਾਂ ਸਾਰੇ ਡੌਗਸ ਨੂੰ ਜਾਂ ਸਟ੍ਰੇ ਡੌਗਸ ਨੂੰ ਬਾਹਰ ਕੱਢ ਦਈਏ ਘਰੋਂ। ਸਾਡਾ ਇਹ ਧਰਤੀ ਸਾਡੀ ਘਰ ਹੈ, ਸਾਡੀ ਧਰਤੀ ਮਾਤਾ ਹੈ, ਤੇ ਉਹਨਾਂ ਦਾ ਵੀ ਘਰ ਹੈ ਜਿੰਨਾ ਕਿ ਸਾਡਾ ਹੈ। ਜੇ ਆਪਾਂ ਇੱਕ ਤਰਫਾ ਫੈਸਲਾ ਸੁਣਾਇਆ ਜਾਵੇ ਕਿ ਉਹਨਾਂ ਨੂੰ ਰੇਬੀਜ਼ ਦੇ ਇੰਜੈਕਸ਼ਨ ਜਾਂ ਕੱਟੇ ਆ ਸਭ ਨੂੰ ਕੁੱਤਿਆਂ ਨੂੰ, ਤੇ ਸਾਰੀ ਗਲਤੀ ਮੈਂ ਇਸ 'ਚ ਐਮਸੀ ਵਾਲਿਆਂ ਦੀ ਕੱਢਦਾ। ਨਾ ਉਹਨਾਂ ਨੇ ਬਰਥ ਕੰਟਰੋਲ ਤੇ ਧਿਆਨ ਦਿੱਤਾ, ਨਾ ਵੈਕਸੀਨੇਸ਼ਨ ਤੇ ਧਿਆਨ ਦਿੱਤਾ, ਨਾ ਉਹਨਾਂ ਸਟਰਲਾਈਜੇਸ਼ਨ ਤੇ ਧਿਆਨ ਦਿੱਤਾ। ਹੁਣ ਇੱਕਦਮ ਤੋਂ ਜੇ ਸਰਕਾਰ ਨਵੀਂ ਆ ਗਈ, ਜੋ 5-10 ਸਾਲ ਪਹਿਲਾਂ ਸਰਕਾਰਾਂ ਨਹੀਂ, ਉਹਨਾਂ ਤੋਂ ਕੋਈ ਕੰਮ ਕੀਤਾ ਨਹੀਂ ਹੈ। ਚਲੋ ਇੱਕ ਟਾਈਮ ਤੇ ਅਸੀਂ ਸੋਚ ਲਈਏ ਇਹਨਾਂ ਨੂੰ ਘਰੋਂ ਕੱਢ ਵੀ ਦਈਏ, ਉਹਨਾਂ ਨੂੰ ਰੱਖਣਾ ਕਿੱਥੇ ਹੈ, ਪਹਿਲੀ ਗੱਲ। ਦੂਜੀ ਗੱਲ, ਗਵਰਨਮੈਂਟ ਕਹਿ ਰਹੀ ਉਹਨਾਂ 8 ਹਫ਼ਤੇ 'ਚ ਆਪਾਂ ਸ਼ੈਲਟਰਸ ਹੋਮ ਭੇਜ ਰਹੇ ਹਾਂ। ਸ਼ੈਲਟਰ ਹੋਮਿੰਗ ਉਹਨਾਂ ਕੋਲ ਹੈ ਕਿੱਥੇ? ਜੇ ਸੁਪਰੀਮ ਕੋਰਟ ਤੋਂ ਜੱਜਸ ਨੂੰ ਮੈਂ ਗੱਲ ਕਰਾਂ, ਮੈਂ ਵੀ ਐਡਵੋਕੇਟ ਹਾਂ, ਡਿਸਟ੍ਰਿਕਟ ਹਾਈ ਕੋਰਟ 'ਚ ਵੀ ਹਾਂ ਆਪਾਂ, ਤੇ ਮੈਂ ਉਹਨਾਂ ਨੂੰ ਇੱਕ ਗੱਲ ਸਵਾਲ ਪੁੱਛਣਾ ਚਾਹੁੰਦਾ ਕਿ ਉਹ ਇਨਫਰਾਸਟ੍ਰਕਚਰ ਹੈ ਕਿੱਥੇ? ਜੇ ਮੈਂ ਆਬਾਦੀ ਦੀ ਗੱਲ ਕਰਾਂ, ਜੇ ਕੁੱਤਿਆਂ ਦੀ 8 ਤੋਂ ਡੌਗਸ ਦੀ ਉੱਤੇ ਘੱਟੋ 7-8 ਲੱਖ ਆਬਾਦੀ ਹੋਊਗੀ, ਉਹਦੇ ਅਕੋਰਡਿੰਗਲੀ ਸਾਨੂੰ ਘੱਟ ਤੋਂ ਘੱਟ ਨਾ 8-10 ਸਟੇਡੀਅਮ, ਫੁੱਟਬਾਲ ਸਟੇਡੀਅਮ ਦੀ ਜਗ੍ਹਾ ਚਾਹੀਦੀ ਹੈ, ਲੈਂਡ। ਦਿੱਲੀ ਤਾਂ ਛੱਡੋ, ਸਾਡੇ ਹਿੰਦੁਸਤਾਨ 'ਚ ਵੀ ਇੰਨੀ ਜਗ੍ਹਾ ਲੈਂਡ ਹੈ ਨਹੀਂ, ਫਿਰ ਆਪਾਂ ਕੁੱਤਿਆਂ ਨੂੰ ਰੱਖਣਾ ਕਿੱਥੇ ਹੈ? ਹੁਣ ਰੇਬੀ ਐਂਟੀ ਰੇਬੀ ਸੀਗਾ, ਫਿਰ ਐਮਸੀ ਇੰਨੀ ਦੇਰ ਤੋਂ ਕਰ ਕੀ ਰਹੀ ਸੀਗੀ? ਜਿਹੜੀ ਐਮਸੀ ਦੇ ਇੰਪਲੋਇਮੈਂਟਸ ਹੈਗੇ, ਜਿਹੜੀ ਉਹਨਾਂ ਨੂੰ ਜੌਬ ਸਰਕਲ ਹੈਗਾ, ਜਿਹੜੇ ਨਾਲ ਫੰਡਿੰਗ ਜਾਂਦੀ ਹੈ, ਉਹ ਪੈਸਾ ਗਿਆ ਕਿੱਥੇ ਹੈ? ਜੇ ਹੁਣ ਆਪਾਂ ਕੁੱਤਿਆਂ ਨੂੰ ਰੱਖ ਕੇ ਜਿਹੜੇ ਹੁਣ ਇਹਨਾਂ ਦੀ ਲੋਕ ਇਮੋਸ਼ਨਲ ਹੈ, ਜਿਹੜੇ ਇਹਨਾਂ ਕੁੱਤੇ ਜੁੜੇ ਹੋਏ, ਤੁਸੀਂ ਰੋਟੀ, ਹੁਣ ਮੈਂ ਇੱਕ ਹੋਰ ਡੌਗ ਹੇਟਰ ਤੋਂ ਇੱਕੋ ਸਵਾਲ ਪੁੱਛਣਾ ਚਾਹੁੰਦਾ। ਉਹ ਹਰੇ ਵਾਰੀ ਕਹਿੰਦੇ ਆ ਕਿ ਆਪਣੇ ਡੌਗ ਨੂੰ ਚੱਕ ਕੇ ਘਰੇ ਲੈ ਜਾਓ। ਕੋਈ ਬੰਦਾ ਰੈਂਟ ਤੇ ਰਹਿੰਦਾ ਹੈ, ਕਿਸੇ ਕੋਲ ਦੋ ਕਮਰੇ ਆ, ਕਿਸੇ ਕੋਲ ਚਾਰ ਆ, ਕਿੰਨੇ ਕੁੱਤੇ ਰੱਖ ਲਓਗੇ ਤੁਸੀਂ? ਜੇ ਤੁਸੀਂ ਘਰੇ ਕਿਸੇ ਰੋਟੀ ਜਾਂ ਭਿਖਾਰੀ ਨੂੰ ਰੋਟੀ ਦਿੰਦੇ ਹੋ, ਉਹਨਾਂ ਘਰੋਂ ਚੱਕ ਕੇ ਘਰੇ ਲਿਆਉਂਦੇ ਹੋ? ਮੈਂ ਗੁਰਦੁਆਰੇ 'ਚ, ਮੰਦਿਰ 'ਚ ਲੰਗਰ ਲਾਉਂਦਾ, ਮੈਂ 50 ਬੰਦੇ ਰੋਟੀ ਖਿਲਾਈ, ਮੈਂ 50 ਦੇ 50 ਬੰਦੇ ਚੱਕ ਕੇ ਘਰੇ ਲਿਆਉਂਗਾ? ਸਰ, ਕੋਈ ਲੌਜੀਕਲੀ ਗੱਲ ਕਰੋ ਜਿਹਦਾ ਕੋਈ ਸਿਰ ਪੈਰ ਵੀ ਹੋਵੇ। ਜੇ ਤੁਸੀਂ ਫੀਡ ਕਰ ਸਕਦੇ ਹੋ, ਤੁਸੀਂ ਫੀਡਰਸ ਨੂੰ ਰੋਕਦੇ ਹੋ। ਇੱਕ ਤਾਂ ਤੁਸੀਂ ਕੁਝ ਆਪ ਤਾਂ ਕੁਝ ਕਰਨਾ ਨਹੀਂ ਹੈ, ਦੂਜਾ ਬੰਦਾ ਰੋਟੀ ਖਿਲਾ ਰਿਹਾ, ਤੁਸੀਂ ਉਹਨੂੰ ਰੋਟੀ ਵੀ ਨਹੀਂ ਖਿਲਾਉਣ ਦੇ ਰਹੇ, ਫਿਰ ਤੁਸੀਂ ਕਹਿ ਰਹੇ ਉਹਨੂੰ ਘਰੇ ਚੱਕ ਕੇ ਲੈ ਜਾਓ। ਜੇ ਤੁਸੀਂ ਜਿਹੜੇ ਲੋਕੀ ਚਾਰ ਬੰਦੇ ਰੋਟੀ ਫੀਡਰਸ ਹੈਗੇ ਸਾਡੇ ਸਮਾਜ ਦੇ, ਜੇ ਚਾਰ ਬੰਦੇ ਰੋਟੀ ਖਿਲਾ ਰਹੇ ਤਾਂ ਉਹਨੂੰ ਉਸ 'ਚ ਵੀ ਤਕਲੀਫ ਹੈ, ਤੁਹਾਡੇ ਘਰੋਂ ਤਾਂ ਪੈਸਾ ਆ ਨਹੀਂ ਰਿਹਾ। ਮੇਰੇ ਕਹਿਣ ਦਾ ਇੰਨਾ ਮਤਲਬ ਹੈ, ਸੁਪਰੀਮ ਕੋਰਟ ਨੂੰ ਦੋਨੋਂ ਪੱਖਾਂ ਵੱਲ ਸੋਚਣਾ ਚਾਹੀਦਾ ਹੈ। ਇੱਕ ਹਰ ਸਿੱਕੇ ਦੇ ਨਾ ਦੋ ਪਹਿਲੂ ਹੁੰਦੇ ਨੇ, ਨੈਗੇਟਿਵ ਪੋਜ਼ਿਟਿਵ ਦੋਨੋਂ, ਤੇ ਦੋਨੋਂ ਨੈਗੇਟਿਵ ਪੋਜ਼ਿਟਿਵ ਦੋਨੋਂ ਸੋਚਣਾ ਚਾਹੀਦਾ ਹੈ। ਜਿੰਨੇ ਕੇਸਿਸ ਹੋਏ ਆ, ਉਹਨਾਂ ਦੇ ਸਰਵੇ ਕਰੋ। ਤੁਹਾਨੂੰ ਪਤਾ ਹੈ ਇੱਕ ਛੋਟੀ ਸਟੋਰੀ।
ਕਹਿੰਦੇ ਵੀ ਬਹੁਤ ਤੁਸੀਂ ਵੀਡੀਓਜ਼ ਬਹੁਤ ਆਉਣੀਆਂ ਨਾ ਕਿ ਬੱਚੇ ਨੋਚ ਲਏ, ਬਜ਼ੁਰਗ ਨੋਚ ਲਏ ਅਵਾਰਾ ਕੁੱਤਿਆਂ ਨੇ, ਤੇ ਇਹ ਵੀ ਇੱਕ ਸਮੱਸਿਆ ਤਾਂ ਹੈ ਨਾ।
ਸਰ, ਮੈਂ ਤੁਹਾਡੀ ਇਸ ਗੱਲ ਤੋਂ ਬਿਲਕੁਲ ਐਗਰੀ ਕਰਦਾ, ਬੱਚੇ ਨੋਚਿਆ, ਉਹਨਾਂ ਪਿੱਛੇ ਰੀਜ਼ਨ ਕੀ ਹੈ? ਵੱਧਦੀ ਪੋਪੂਲੇਸ਼ਨ ਡੌਗਸ ਦੀ। ਐਮਸੀ ਨੇ ਉਹਨਾਂ ਨੂੰ ਚੈੱਕ ਨਹੀਂ ਕੀਤਾ। ਜਿਹੜੇ ਹਮੇਸ਼ਾ ਮੀਡੀਆ ਵੀ ਮੈਕਸਿਮਮ ਨੈਗੇਟਿਵ ਪੁਆਇੰਟਸ ਦਿਖਾਉਂਦੀ ਹੈ ਨਾਰਮਲ ਕਿ ਡੌਗ।
ਅਸੀਂ ਤਾਂ ਤੁਹਾਨੂੰ ਪੋਜ਼ਿਟਿਵ ਪੁਆਇੰਟ ਦਿਖਾਉਣ ਆਏ ਆ।
ਹਾਂ, ਜਿਹੜੇ ਦੂਜੀ ਮੀਡੀਆ ਵਾਲੇ ਹੋਰ ਵੀ ਨੇ, ਉਹ ਨੈਗੇਟਿਵ ਕਈ ਵਾਰ ਸ਼ੋਅ ਕਰਦੇ। ਤੁਹਾਨੂੰ ਵੀ ਪਤਾ, ਤੁਸੀਂ ਮੀਡੀਆ ਨਾਲ ਜੁੜੇ ਹੋਏ, ਹਰ ਵਾਰ ਨੈਗੇਟਿਵ ਹੀ ਬੋਲਦੇ ਨੇ। ਉਸ 'ਚ ਬੇਸਿਕਲੀ ਇਹ ਹੈ ਕਿ ਅਗਰ ਆਪਾਂ ਡੌਗਸ ਦੀ ਆਪਾਂ ਜ਼ਿਆਦਾ ਹੈਲਪ ਕਰਨੀ ਚਾਹੀਦੀ ਹੈ ਕਿ ਜਿੰਨੇ ਵੀ ਨੈਗੇਟਿਵ ਨਾ ਸੋਚੀਏ। ਮੈਂ ਮੰਨਿਆ ਕਿ ਰੇਬੀਜ਼ ਕਰਕੇ ਬੱਚੇ ਦੀ ਡੈਥ ਹੋਈ ਹੈ। ਤੁਸੀਂ ਦਿੱਲੀ ਦੀ ਇੱਕ ਸਟੋਰੀ ਸੁਣੀ ਹੋਗੀ, ਇੱਕ ਬੰਦੇ ਨੂੰ ਦਫਨ ਕਰਤਾ ਸੀ ਮਿੱਟੀ ਚੋਂ, 8-10 ਸਟ੍ਰੇ ਡੌਗ ਨੇ ਉਹਨੂੰ ਮਿੱਟੀ ਚੋਂ ਕੱਢ ਕੇ ਕੱਢਿਆ। ਉਹ ਦਿੱਲੀ 'ਚ ਕਾਫੀ ਇਹ ਚੀਜ਼ ਪਪੂਲਰ ਹੋਈ ਸੀਗੀ। ਔਰ ਉਹ ਵੀ ਗੱਲ ਛੱਡੋ ਕਿ ਇੱਕ ਟਾਈਮ ਤੱਕ ਜਿਹੜੇ ਆਪਾਂ ਸਟ੍ਰੇ ਡੌਗ, ਆਪਾਂ ਸਾਡੀ ਸੁਸਾਇਟੀਜ਼ ਨੇ ਰਾਤ ਨੂੰ ਫ੍ਰੀ ਦੇ ਪਹਿਰਾ ਦਿੰਦੇ ਨੇ ਔਰ ਸਾਡੇ ਤੋਂ 1 ਰੁਪਿਆ ਚਾਰਜ ਨਹੀਂ ਕਰਦੇ। ਤੁਸੀਂ ਇੱਕ ਸਿਕਿਉਰਿਟੀ ਗਾਰਡ ਰੱਖੋਗੇ ਨਾ, ਤੁਸੀਂ 15-20 ਹਜ਼ਾਰ ਨੂੰ ਪਰ ਮੰਥ ਦੇਣਾ ਪਊਗਾ ਔਰ ਇਹ ਫ੍ਰੀ ਦੇ ਤੁਹਾਡੇ ਇੱਕ ਸੇਵਕ ਹੈ। ਜੇ ਅਸੀਂ ਸ਼ਿਵਜੀ ਪਸ਼ੂਪਤੀ ਨਾਥ ਨੂੰ ਮੰਨਦੇ ਹਾਂ, ਰੋਜ਼ ਲੋਟਾ ਜਾ ਕੇ ਮੱਥਾ ਟੇਕਦੇ ਹਾਂ ਔਰ ਉਹ ਭੈਰੋ ਦੇ ਰੂਪ ਨੇ, ਨੰਦੀ ਮਹਾਰਾਜ ਨੂੰ ਅਸੀਂ ਮੱਥਾ ਟੇਕਦੇ ਹਾਂ, ਤੁਸੀਂ ਉਹਨਾਂ ਨੂੰ ਚੱਕ ਕੇ ਘਰੋਂ ਬਾਹਰ ਭੇਜ ਰਹੇ ਹੋ। ਕੇਰਲਾ 'ਚ ਫਲੱਡ ਆ ਗਿਆ ਸੀਗਾ, ਜੇ ਇੰਨੇ ਕੁੱਤੇ ਮਾਰੇ ਸੀਗੇ, ਜੇ ਦਿੱਲੀ 'ਚ ਮਾੜਾ ਹੋਊਗਾ, ਰੱਬ ਸਭ ਦੇਖਦਾ, ਅੱਜ ਨਹੀਂ ਤਾਂ ਕੱਲ ਉਹਨਾਂ ਨਾਲ ਵੀ ਮਾੜਾ ਹੋਊਗਾ।
ਠੀਕ ਹੈ। ਤੁਹਾਡਾ ਕੀ ਪੁਆਇੰਟ ਆਫ View ਹੈ ਮੈਮ? ਇਸ ਤੁਸੀਂ ਲਿਖਿਆ ਕਿ ਫਰੀਡਮ ਸਾਰਿਆਂ ਲਈ ਹੈ, ਚਾਹੇ ਉਹ ਬੰਦੇ ਹੋਣ, ਲੋਕ ਹੋਣ, ਇਨਸਾਨ ਹੋਣ ਜਾਂ ਡੌਗ।
सर, अब बात यह है कि हमने इंसानों ने सोच लिया कि पूरी दुनिया ਥੋੜੀ।
ਪੰਜਾਬੀ ਬੋਲ ਲੈਂਦੇ ਹੋ? ਹਾਂ, ਕੋਈ ਨਹੀਂ, ਚਲੋ।
ਤਾਂ ਇਨਸਾਨਾਂ ਨੇ ਸੋਚਿਆ ਹੋਇਆ ਕਿ ਪੂਰੀ ਦੁਨੀਆ ਹੀ ਉਹਨਾਂ ਦੇ ਲਈ ਹੈ। ਆਪਾਂ ਫੋਰੈਸਟਸ ਨੂੰ ਵੀ ਨਹੀਂ ਰਹਿਣ ਦੇ ਰਹੇ, ਕੁੱਤਿਆਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਆਪਾਂ ਹੁਣ ਇਹਨਾਂ ਨੂੰ ਕੁੱਤਿਆਂ ਨੂੰ ਰੱਖेंगे ਕਿੱਥੇ? ਤੇ ਪਹਿਲਾਂ ਜ਼ਮੀਨ ਲਾਓ ਕਿ ਜ਼ਮੀਨ ਲਈ ਹੋਰ ਫੋਰੈਸਟਸ ਕੱਟਾਂਗੇ, ਕਿਉਂਕਿ ਆਲਰੇਡੀ ਇੰਨੀ ਪ੍ਰੋਟੈਸਟਸ ਹੋ ਰਹੀਆਂ ਹੈਗੀਆਂ ਕਿ ਇੰਨੇ ਫੋਰੈਸਟਸ ਕੱਟ ਚੁੱਕੇ ਹੈ। Very clearly, animals don't matter. Animals ਸਾਡੇ ਲਈ ਕੋਈ ਮਾਇਨੇ ਹੀ ਨਹੀਂ ਰੱਖਦੇ, ਤਾਂ ਹੀ ਉਹ ਕਵਰ ਨਹੀਂ ਹੋ ਰਹੇ। ਜੇ ਕੁੱਤੇ ਨੇ ਜ਼ਰਾ ਜਿਹਾ ਇੱਕ ਵਾਰੀ ਕੱਟ ਦਿਆ, ਉਹ ਕਵਰ ਉਹਨੂੰ ਹਰ ਮੀਡੀਆ ਚੈਨਲ ਵਿੱਚ ਕਵਰੇਜ ਮਿਲਦੀ ਹੈ। ਇਹਨੂੰ ਕਦੇ ਕਦੇ ਕਵਰੇਜ ਨਹੀਂ ਮਿਲਦੀ। ਤੁਸੀਂ ਮੈਨੂੰ ਦੱਸੋ ਕਿ ਕਿਉਂ ਨਹੀਂ ਮਿਲਦੀ, ਕਿਉਂ ਨਹੀਂ ਕਵਰ ਕਰਦੇ? ਤੁਸੀਂ ਦੱਸੋ ਮੈਨੂੰ, ਤੁਸੀਂ ਕਿਉਂ ਨਹੀਂ ਕਵਰ ਕਰਦੇ ਏਦਾਂ ਦੇ ਕੇਸਿਸ?
ਨਹੀਂ, ਆਪਾਂ ਐਨਜੀਓ ਤੋਂ ਨਹੀਂ ਆ, ਆਪਾਂ ਸਾਰੇ ਇੰਡੀਵਿਜੂਅਲ ਵਲੰਟੀਅਰਸ ਹੈਗੇ ਆ। ਕੋਈ ਵੀ
ਇਹ ਤੋਂ ਤੁਸੀਂ ਸੇਵਾ ਕਰਨ ਦੀ ਮਤਲਬ ਕਦ ਤੋਂ ਸੋਚਿਆ ਕਿ ਸਾਨੂੰ ਇਸ ਫੀਲਡ ਦੇ ਵਿੱਚ ਜਾਂ ਇਸ ਮੁੱਦੇ ਨੂੰ ਅੱਗੇ ਚੁੱਕਣਾ ਚਾਹੀਦਾ?
ਮੈਨੂੰ 10 ਸਾਲ ਹੋ ਗਏ। ਪਹਿਲੀ ਵਾਰੀ ਮੈਂ ਐਕਚੁਅਲੀ ਕਿਸੇ ਐਨੀਮਲ ਨੂੰ ਰੈਸਕਿਊ ਕਰਕੇ ਸ਼ੈਲਟਰ ਵਿੱਚ ਲੈ ਕੇ ਗਈ ਸੀ। ਐਸਪੀਸੀਏ ਉਹਦਾ ਨਾਂ ਹੈ ਸ਼ੈਲਟਰ ਦਾ। ਤੇ ਮੈਂ ਕੰਡੀਸ਼ਨ ਦੇਖ ਕੇ ਮੈਂ ਬਿਲਕੁਲ ਹੀ ਮੈਂ ਰੋ ਰੋ ਕੇ ਬਾਹਰ ਆਈ, ਕਿਉਂਕਿ ਉਹਦੀ ਕੰਡੀਸ਼ਨ ਇੰਨੀ ਇੰਨੀ ਖਰਾਬ ਸੀ। ਤੇ it's the same ਹਰ ਜਗ੍ਹਾ, it's the same, ਇੰਨੀ ਖਰਾਬ ਕੰਡੀਸ਼ਨ ਹੈ, ਠੀਕ ਹੈ, ਕਿ ਕੋਈ ਬਾਇਓਮੈਡੀਕਲ ਵੇਸਟ ਗਿਰਿਆ ਹੋਇਆ ਹੈ, ਠੀਕ ਹੈ, ਸਾਰੇ ਵੇਸਟ ਵਿੱਚ ਸਾਰੇ ਕੁੱਤੇ ਪਏ ਹੋਏ ਹੈ। ਜਿਹੜੇ ਥੋੜੇ ਠੀਕ ਵੀ ਹੈਗੇ ਆ, ਉਹ ਵੀ ਬਿਮਾਰ ਹੋ ਰਹੇ ਹੈ। ਤੇ ਫਿਰ ਗਵਰਨਮੈਂਟ ਗੱਲ ਕਰ ਰਹੀ ਹੈ ਸ਼ੈਲਟਰਸ ਦੀ ਕਿ ਸ਼ੈਲਟਰਸ 'ਚ ਪਾ ਦਾਂਗੇ।
150 ਕਰੋੜ ਆਬਾਦੀ ਵਾਲੇ ਦੇਸ਼ ਦੇ ਵਿੱਚ ਤੁਸੀਂ ਕੁੱਤਿਆਂ ਦੇ ਹੱਕਾਂ ਦੇ ਲਈ ਲੜ ਰਹੇ ਹੋ।
ਕਿਉਂਕਿ ਉਹ ਬੇਜ਼ੁਬਾਨ ਨੇ, ਆਪਣੇ ਲਈ ਨਹੀਂ ਲੜ ਸਕਦੇ ਨੇ, ਤੇ ਅਸੀਂ ਲੜਾਂਗੇ ਨਾ ਫਿਰ। ਬੇਜ਼ੁਬਾਨਾਂ ਲਈ ਤਾਂ ਅਸੀਂ ਲੜਾਂਗੇ।
ਲੜਾਈ।
बोल सकता है इंसान, अपना दर्द बोल सकता है, कुत्ते नहीं बोल सकते। कुत्ते किसको बताएंगे कि हमारे साथ क्या क्या हो रहा है?
ਕੀ ਕੀ ਮਹਿਸੂਸ ਹੋਇਆ ਤੁਹਾਨੂੰ?
बहुत ही डिसहार्टनिंग है ये ऑर्डर, ठीक है। I feel priority देनी चाहिए उन डॉग्स को जिनको शेल्टर में रखने की जरूरत है, जिनको रेबीज है, जिनकी कंप्लेन्स आ रही है कि ये काट रहे हैं, उन पे आप फोकस करिए। जितना इंफ्रास्ट्रक्चर है, उस हिसाब से आप उन डॉग्स को हेल्प करिए जो ये केओस में भी मेनेस जो वर्ड है, है ना? पर जो सारे स्टरलाइज्ड जितने हैं डॉग्स, जो हेल्दी डॉग्स है, जो फ्रेंडली है, उनको उठा के आप कहाँ रखना चाहते हैं?
ਪੇਨ, ਪੀੜਾ ਮਹਿਸੂਸ ਕੀਤੀ ਹੈ ਤੁਸੀਂ?
हम क्यों है यहाँ पर आज?
ਸੋ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਨਾ ਇਹਨਾਂ ਜਾਨਵਰਾਂ ਨੂੰ ਬਹੁਤ ਏਦਾਂ ਪਾਲਿਆ ਜਿੱਦਾਂ ਬੱਚਿਆਂ ਵਾਂਗ ਪਾਲਿਆ ਆਪਾਂ, ਠੀਕ ਹੈ। ਜਿੱਦਾਂ ਇੱਕ ਇਨਸਾਨ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ, ਉਹ ਵੀ ਸੇਮ ਪਿਆਰ ਆਪਾਂ ਇਹਨਾਂ ਬੱਚਿਆਂ ਨਾਲ ਕਰਦੇ ਆ। ਕੋਈ ਸਮਝੇ ਨਾ ਸਮਝੇ, ਸਿਰਫ ਆਪਾਂ ਹੀ ਸਮਝ ਸਕਦੇ ਆ, ਕੋਈ ਨਹੀਂ ਸਮਝ ਸਕਦਾ। ਸਾਰੇ ਕਹਿੰਦੇ ਕੁੱਤਾ ਹੀ ਤਾਂ ਹੈ, ਕੁੱਤਾ ਹੀ ਤਾਂ ਹੈ। ਸਾਡੇ ਲਈ ਕੁੱਤਾ ਨਹੀਂ ਹੈ, ਸਾਡੇ ਲਈ ਬੱਚੇ ਹੈਗੇ ਆ। ਤੇ ਸਾਡੇ ਕੋਲੋਂ ਤੁਸੀਂ ਬੱਚੇ ਖੋਹ ਕੇ ਲੈ ਕੇ ਜਾ ਰਹੇ ਹੋ। ਆਪਾਂ ਉਹ ਤੁਸੀਂ ਪੁੱਛ ਰਹੇ ਹੋ ਨਾ ਕਿ ਕੀ ਫੀਲ ਕਰਦੇ ਹੋ, this is what we are feeling. ਇਹ ਸਾਡੀ ਫੀਲਿੰਗ ਹੈ। ਸਾਡੇ ਬੱਚੇ ਲੈ ਕੇ ਜਾ ਰਹੇ ਹੋ ਤੁਸੀਂ, ਕੁੱਤੇ ਨਹੀਂ ਲੈ ਕੇ ਜਾ ਰਹੇ ਹੋ।
मैं एक ये वीडियो दिखाना चाहूंगी आपको, अगर आप ये रिकॉर्ड कर सको तो। इसमें अब जो है कि मीडिया है ना, इन चीज़ों को हाईलाइट नहीं करती है, ठीक है। एक क्रुएलिटी दोनों तरफ है। अगर एनिमल्स अटैक कर रहे हैं ह्यूमंस पे, तो ह्यूमंस भी अटैक कर रहे हैं एनिमल्स पे, ठीक है। तो वो दोनों तरफ इश्यूज बनते हैं, लेकिन ज़्यादा हाईलाइट जो है वो ह्यूमन को लेके होता है।
ਇਨਸਾਨ ਵੱਧ ਖਤਰਨਾਕ ਹੈ ਜਾਨਵਰ ਨਾਲੋਂ?
हाँ जी, बिल्कुल बिल्कुल।
ਜੇ ਮੈਂ ਇਸ ਤੁਸੀਂ ਦੀ ਗੱਲ ਸਵਾਲ ਇਸ ਤੇ ਇੱਕ ਮੈਂ ਹੋਰ ਟਿੱਪਣੀ ਕਰਨਾ ਚਾਹੁੰਦਾ। ਜੇ ਅਗਰ ਡੌਗਸ ਸੜਕਾਂ ਤੋਂ ਚੱਕਦੇ, ਉਹਦੇ ਕਰਕੇ ਤੁਸੀਂ ਜੋ ਆਪਣਾ ਰੈਟਸ ਹੈ, ਰੇਬੀਜ਼ ਵਧੂਗੇ, ਕ੍ਰਾਈਮਸ ਹੋਣਗੇ। ਜਿਹੜੇ ਹੁਣ ਕ੍ਰਿਮੀਨਲ ਰਾਤ ਨੂੰ ਡਰਦਾ ਹੈ ਕਿ ਮੈਂ ਕਿਸੇ ਘਰੇ ਚੋਰੀ ਕਰਨ ਜਾਵਾਂ, ਪਹਿਲਾਂ 100 ਵਾਰੀ ਸੋਚਦਾ ਇਸ ਘਰੇ 'ਚ ਕੁੱਤਾ ਹੈ। ਜਿਸ ਦਿਨ ਸਰਕਾਰ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਦਿਨ ਕੁੱਤੇ ਸਾਰੇ ਸੜਕਾਂ ਤੋਂ ਚੱਕੇ ਗਏ ਨਾ, ਤੁਹਾਡੇ ਕੋਲ ਇੰਨਾ ਕ੍ਰਾਈਮ ਰੇਟ ਵੱਧ ਜਾਊਗਾ, ਤੁਹਾਡੇ ਤੋਂ ਸਾਂਭਿਆ ਨਹੀਂ ਜਾਊਗਾ।
ਤਾਂ ਬਿਲਕੁਲ ਇਹ ਨੌਜਵਾਨ ਮੁੰਡੇ ਕੁੜੀਆਂ ਮੋਹਾਲੀ ਦੀਆਂ ਸੜਕਾਂ ਤੇ ਮੌਜੂਦ ਨੇ। ਇਹਨਾਂ ਦਾ ਤਰਕ ਹੈ, ਕਹਿੰਦੇ ਇਹ ਕੁੱਤੇ ਨਹੀਂ ਹੈਗੇ, ਆਪਣੇ ਬੱਚਿਆਂ ਦੀ ਤਰ੍ਹਾਂ, ਘਰ ਦੇ ਮੈਂਬਰ ਦੀ ਤਰ੍ਹਾਂ ਅਸੀਂ ਇਹਨਾਂ ਨੂੰ ਪਾਲਿਆ। ਤਾਂ ਜੱਜਮੈਂਟ ਤੇ ਵਿਚਾਰ ਜ਼ਰੂਰ ਹੋਣਾ ਚਾਹੀਦਾ ਹੈ। ਕਹਿੰਦੇ ਅਗਰ ਤਰਕ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਇਨਸਾਨ ਜਾਨਵਰ ਨਾਲੋਂ ਵੱਧ ਖਤਰਨਾਕ ਹੁੰਦਾ ਜਾ ਰਿਹਾ।
ਤਾਂ ਕੁੱਤਿਆਂ ਦੇ ਜਸਟਿਸ ਦੇ ਲਈ ਇਹ ਲੜਾਈ ਲੜੀ ਇਹਨਾਂ ਨੇ, ਸੜਕਾਂ ਤੇ ਉਤਰੇ ਨੇ। ਤਾਂ ਤੁਹਾਨੂੰ ਇਹ ਕਿੱਦਾਂ ਲੱਗਿਆ ਇਹਨਾਂ ਦੀ ਗੱਲ, ਕਮੈਂਟ ਬਾਕਸ ਜ਼ਰੂਰ ਦੱਸੋ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post Punjabi.